ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਖੜੇ ਹਾਂ ਡਿਸਟ੍ਰਿਕਟ ਫਰੀਦਕੋਟ, ਜਿਹਦਾ ਪੁਲ ਆ ਜਿਹੜਾ ਬਣ ਰਿਹਾ ਤੇ ਬਹੁਤ ਹੀ ਖਤਰਨਾਕ ਕੰਡੀਸ਼ਨ ਆ, ਜਿਹੜਾ ਅਨਕੰਪਲੀਟਡ ਪੁਲ ਦੇ ਉੱਤੋਂ ਦੀ ਜਿਹੜੀ ਆਵਾਜਾਈ ਕੀਤੀ ਜਾ ਰਹੀ ਆ, ਜਿਹੜੇ ਵਹੀਕਲ ਆ ਉਹ ਇੱਥੋਂ ਦੀ ਲੰਘ ਰਹੇ ਆ। ਰੱਬ ਨਾ ਕਰੇ, ਤੁਸੀਂ ਖੁਦ ਦੇਖੋ, ਮੈਂ ਤੁਹਾਨੂੰ ਜ਼ੂਮ ਕਰ ਕਰਕੇ ਦਿਖਾਉਂਦੀ ਆ ਵੀ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਵਾਪਰ ਸਕਦੀ ਆ। ਜਦੋਂ ਕਿ ਬਾਬਾ ਬੰਦਾ ਸਿੰਘ ਬਹਾਦਰ ਵਾਲਾ ਉਹ ਪੁਲ ਚੱਲ ਰਿਹਾ, ਉੱਧਰ ਦੀ ਪਬਲਿਕ ਨੂੰ ਜਾਣਾ ਚਾਹੀਦਾ, ਪਰ ਇੱਥੇ ਕੋਈ ਵੀ ਪ੍ਰਸ਼ਾਸਨ ਦੀ ਕੋਈ ਬੈਰੀਗੇਟਿੰਗ ਨਹੀਂ ਕੀਤੀ ਹੋਈ, ਕੁਛ ਨਹੀਂ, ਕੋਈ ਰੋਕ ਨਹੀਂ ਰਿਹਾ ਇੱਥੇ, ਕੋਈ ਟੋਕ ਨਹੀਂ ਰਿਹਾ। ਸੋ ਹਜੇ ਪੁਲ ਆ ਜਿਹੜਾ ਉਹ ਕੰਪਲੀਟਲੀ ਤੌਰ ਤੇ ਹਜੇ ਪੁਲ ਨਹੀਂ ਚੱਲਿਆ। ਤੁਸੀਂ ਦੇਖੋ, ਹਜੇ ਕੰਮ ਪੁਲ ਦਾ ਉਧਰਲੀ ਸਾਈਡ ਚੱਲ ਰਿਹਾ ਹਜੇ। ਤੇ ਸੋ ਚੱਲਦੇ ਕੰਮ ਦੇ ਵਿੱਚ ਪ੍ਰਸ਼ਾਸਨ ਵੱਲੋਂ ਕੋਈ ਇੰਨੀ ਕੁ ਕੁਤਾਹੀ ਵਰਤੀ ਜਾ ਰਹੀ ਹੈ। ਇਹ ਤੇ ਜੇ ਗੱਲ ਕਰੀਏ ਆਪਾਂ, ਇੱਥੋਂ ਸਰਬਜੀਤ ਸਿੰਘ ਜੀ ਵੀ ਜਿੱਤੇ ਨੇ, ਇੱਥੋਂ ਗੁਰਦਿੱਤ ਸਿੰਘ ਜੀ। ਜੇ ਗੱਲ ਕਰੀਏ ਤੇ ਸਪੀਕਰ ਸਾਹਿਬ ਤੁਸੀਂ ਵੀ ਇੱਥੋਂ ਦੇ ਹੀ ਹੋ, ਤੇ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਬਣੇ ਆ, ਬਾਅਦ ਦੇ ਵਿੱਚ ਫੋਟੋਆਂ ਵਾਇਰਲ ਕਰਨਾ ਜੀ ਅੱਜ ਬੱਸ ਡਿੱਗ ਪਈ ਨਹਿਰ 'ਚ, ਅੱਜ ਕਾਰ ਡਿੱਗ ਪਈ, ਅੱਜ ਆਹ ਹੋ ਗਿਆ। ਇਸ ਤੋਂ ਪਹਿਲਾਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਆ। ਤੇ ਇੱਥੋਂ ਦੇ ਕਈਆਂ ਇਨਸਾਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਸੀ, ਕਿਹਾ ਸੀ ਕਿ ਭੈਣ ਜੀ ਅਸੀਂ ਬੜੀ ਵਾਰੀ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ, ਮੀਡੀਆ ਨੂੰ ਵੀ ਕਹਿ ਚੁੱਕੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਜੇ ਤੁਸੀਂ ਦੇਖੋ ਵੀ ਇਹ ਪੁਲ ਆ ਜਿਹੜਾ ਸ਼ਰੇਆਮ ਚੱਲ ਰਿਹਾ, ਅਨਕੰਪਲੀਟਡ ਪੁਲ ਆ, ਰੱਬ ਨਾ ਕਰੇ, ਉੱਧਰ ਦੇਖੋ ਤੁਸੀਂ ਵੀ ਕੋਈ ਵੀ ਅਣਸੁਖਾਵੀਂ ਘਟਨਾ ਕਿਸੇ ਵਕਤ ਵੀ ਵਾਪਰ ਸਕਦੀ ਆ, ਫੇਰ ਅਸੀਂ ਦੋਸ਼ ਦੇਵਾਂਗੇ। ਇਹ ਤਾਂ ਸਾਨੂੰ ਸਾਡੀ ਆਪਦੀ ਵੀ ਕੁਛ ਸਿਆਣਪ ਹੋਣੀ ਚਾਹੀਦੀ ਆ, ਸਾਨੂੰ ਆਪ ਨੂੰ ਵੀ ਕੁਛ ਪਤਾ ਹੋਣਾ ਚਾਹੀਦਾ, ਕਿਉਂਕਿ ਜ਼ਿੰਦਗੀ ਦੇ ਵਿੱਚ ਅਸੀਂ ਸ਼ਾਰਟਕੱਟ ਰਸਤੇ ਅਪਣਾਉਂਦੇ ਅਪਣਾਉਂਦੇ ਆਪਦੀ ਜ਼ਿੰਦਗੀ ਆ ਜਿਹੜੀ ਉਹਨੂੰ ਵੀ ਸ਼ਾਰਟਕੱਟ ਕਰ ਲਿਆ। ਸੋ ਇਹ ਸਾਡੀ ਜ਼ਿੰਦਗੀ ਆ ਜਿਹੜੀ ਉਹ ਵੀ ਸ਼ਾਰਟਕੱਟ ਹੋ ਚੁੱਕੀ ਆ। ਇੰਨਾ ਡੇਂਜਰਸ ਕੰਮ ਇੱਥੇ ਚੱਲ ਰਿਹਾ ਹੈ ਨਾ। ਦੂਸਰੇ ਪਾਸੇ ਤੁਸੀਂ ਦੇਖੋ, ਅਜੇ ਕੁਛ ਵੀ ਨਹੀਂ ਬਣਿਆਗਾ, ਪੁਲ ਆ ਜਿਹੜਾ ਉਹ ਕੰਪਲੀਟ ਤੌਰ ਤੇ ਹੈ ਨਹੀਂਗਾ, ਪਰ ਫੇਰ ਵੀ ਜਿਹੜੇ ਇਸ ਪੁਲ ਦੇ ਉੱਤੋਂ ਦੀ ਜਿਹੜੀ ਆਵਾਜਾਈ ਆ ਉਹ ਸ਼ਰੇਆਮ ਚੱਲ ਰਹੀ ਆ। ਕੋਈ ਪ੍ਰਸ਼ਾਸਨ ਦੀ ਇੱਥੇ ਬੈਰੀਕੇਟਿੰਗ ਨਹੀਂ, ਕੋਈ ਪ੍ਰਸ਼ਾਸਨ ਦਾ ਇੱਥੇ ਬੰਦਾ ਨਜ਼ਰ ਨਹੀਂ ਆ ਰਿਹਾ ਵੀ ਜਿਹੜਾ ਭਾਈ ਚਲੋ ਨਾਰਮਲ ਵਹੀਕਲ ਲੰਘਦੇ ਆ, ਸਹੀ ਗੱਲ ਆ, ਸੰਭਲ ਜਾਣਗੇ, ਪਰ ਜਿਹੜੇ ਹੈਵੀ ਵਹੀਕਲ ਇੱਥੋਂ ਦੀ ਲੰਘਦੇ ਆ, ਭਰੀਆਂ ਬੱਸਾਂ ਸਵਾਰੀਆਂ ਨਾਲ ਲੰਘਦੀਆਂ, ਫਿਰ ਉਹ ਕੀ ਕਹਿ ਦਿੰਦੇ ਆ ਜੀ ਸਾਹਮਣੇ ਅੱਗੇ ਤੋਂ ਬੱਸ ਆ ਰਹੀ ਸੀ ਜਾਂ ਮਤਲਬ ਕਿ ਪੁਲ ਤੰਗ ਸੀ ਜਾਂ ਪੁਲ ਬਣ ਰਿਹਾ ਸੀ, ਉਸ ਕਰਕੇ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ। ਸੋ ਇਹ ਜਿਹੜੀਆਂ ਘਟਨਾਵਾਂ ਇਹ ਕਿਤੇ ਨਾ ਕਿਤੇ ਤੁਹਾਨੂੰ ਬਹੁਤ ਲੋਕਾਂ ਨੂੰ ਆਪਦੀਆਂ ਜ਼ਿੰਦਗੀਆਂ ਤੋਂ ਹੱਥ ਧੋਣੇ ਪੈ ਜਾਣਗੇ। ਤੁਸੀਂ ਆਹ ਦੇਖੋ ਹੁਣ ਜਿਹੜੀਆਂ ਬੱਸਾਂ ਉਹ ਵੀ ਇੱਧਰ ਦੀ ਜਾ ਰਹੀਆਂ, ਤੇ ਜਦੋਂ ਮੈਂ ਆਈ ਉਦੋਂ ਦੋ ਦੋ ਬੱਸਾਂ ਇੱਕ ਦੂਜੇ ਤੋਂ ਦੌੜ ਤੇ, ਕਿਉਂਕਿ ਇਹਨਾਂ ਕੋਲੇ ਵੀ ਵਿਚਾਰਿਆਂ ਕੋਲੇ ਟਾਈਮ ਉਹਨਾਂ ਕੁ ਹੁੰਦਾ, ਫਿਰ ਇਹ ਬੱਸ ਭਜਾ ਕੇ ਕੱਢਦੇ ਨੇ। ਤੇ ਇਹ ਹਾਲਾਤ ਆ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂ ਤੇ ਪ੍ਰਸ਼ਾਸਨ ਨੂੰ ਖਾਸ ਖਾਸ ਤੌਰ ਤੇ ਸਪੀਕਰ ਸਾਹਿਬ, ਇਹ ਵੀਡੀਓ ਤੁਹਾਡੇ ਲਈ ਹੈ ਕਿ ਤੁਹਾਨੂੰ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ ਕਿ ਜਿੰਨੀ ਦੇਰ ਇਹ ਪੁਲ ਕੰਪਲੀਟ ਨਹੀਂ ਹੁੰਦਾ, ਓਨੀ ਦੇਰ ਹੈਵੀ ਵਹੀਕਲ ਆ ਜਿਹੜੇ ਕਮ ਸੇ ਕਮ ਉਹ ਇੱਧਰਲੀਆਂ ਨਹਿਰਾਂ ਥਾਣੀ ਦੀ ਨਹੀਂ ਲੰਘਣੇ ਚਾਹੀਦੇ। ਜੇ ਲੰਘਦੇ ਆ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਅਣਸੁਖਾਵੀਆਂ ਘਟਨਾ ਉਹ ਵਾਪਰਦੀਆਂ ਰਹਿਣਗੀਆਂ। ਅਸੀਂ ਪਿੱਛੇ ਜੇ ਦੇਖਿਆ ਨਿਊ ਦੀ ਬੱਸ, ਕਿੰਨੇ ਥਾਵਾਂ 'ਤੇ ਨਿਊ ਦੀ ਬੱਸ ਦੇ ਹੀ ਜਿਹੜੇ ਨਹਿਰਾਂ 'ਚ ਡਿੱਗਣ ਦੇ ਚਾਂਸਸ ਹੋਏ ਨੇ। ਅਤੇ ਸੋ ਇੱਥੇ ਵੀ ਇਸੇ ਤਰ੍ਹਾਂ। ਥੋੜ੍ਹਾ ਜਿਹਾ ਮੈਂ ਅੱਗੇ ਜਾ ਨਹੀਂ ਰਹੀ, ਜੇ ਮੈਂ ਅੱਗੇ ਗਈ ਤਾਂ ਮੈਂ ਤੁਹਾਨੂੰ ਦਿਖਾਵਾਂ ਕਿ ਇੰਨੀ ਡੇਂਜਰਸ ਕੰਡੀਸ਼ਨ ਆ ਨਾ ਉੱਥੋਂ ਵੀ ਉੱਥੋਂ ਜੇ ਗੱਡੀ ਪਿੱਛੇ ਤੋਂ ਆ ਰਹੀ ਆ ਤੇ ਉਹ ਸਲਿੱਪ ਕਰਕੇ ਸਿੱਧੀ ਨਹਿਰ 'ਚ ਵੀ ਜਾ ਸਕਦੀ ਆ। ਸੋ ਇਹ ਸੋਚ ਤੇ ਵਿਚਾਰ ਕਰਨ ਦੀ ਲੋੜ ਆ। ਸ਼ਾਰਟਕੱਟ ਰਸਤੇ ਨਾ ਬਣਾਓ। ਸ਼ਾਰਟਕੱਟ ਰਸਤੇ ਹਮੇਸ਼ਾ ਜ਼ਿੰਦਗੀ ਨੂੰ ਜਿਹੜਾ ਖਤਰਨਾਕ ਮੋੜ 'ਤੇ ਲਿਆਣ ਕੇ ਖੜ੍ਹਾ ਕਰਦੇ ਆ। ਰਸਤਾ ਬੇਸ਼ੱਕ ਦੀ ਲੰਮਾ ਹੋਵੇ ਪਰ ਚੰਗਾ ਹੋਵੇ, ਜਿਹਦੇ ਉੱਤੇ ਚੱਲਦੇ ਵੀ ਸੋਹਣੇ ਲੱਗਣ। ਧੰਨਵਾਦ ਜੀ।